ਜਿੰਨਾ ਅਮਿਤ ਸ਼ਾਹ ਦੀ ਜਿਹੜੀ ਪੁਲਿਸ ਨੇ, ਜਿਹੜਾ ਖੁਦ ਅਮਿਤ ਸ਼ਾਹ ਕਹਿੰਦਾ ਵੀ ਸੱਤਰ ਹਜ਼ਾਰ ਦੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਸੀ, ਉਹਦੀ ਪੁਲਿਸ ਨੇ ਜਿੰਨਾ ਬੇਹਿਸਾਬਾ ਗੋਲਾ ਬਰੂਦ ਸਿੱਟਿਆ, ਉਹਨਾਂ ਦੀਆਂ ਟਰਾਲੀਆਂ 'ਚ ਆ ਕੇ ਗੋਲੇ ਡਿੱਗੇ, ਜਿਹੜੇ ਉਹਨਾਂ 'ਚੋਂ ਵੱਡੀ ਉਮਰ ਦੇ ਸਾਡੇ ਬਜ਼ੁਰਗ ਕਿਸਾਨ ਆਗੂ ਸੀ, ਉਹਨਾਂ ਦਾ ਅਸਰ ਹਫ਼ਤਾ ਤੱਕ ਅਸਰ ਰਿਹਾ। ਹਸਪਤਾਲ ਦੇ ਵਿੱਚ ਵੀ ਜਦੋਂ ਗਏ ਆ, ਉਹਨਾਂ ਨੂੰ ਫੇਫੜਿਆਂ ਦੀ ਸ਼ਿਕਾਇਤ ਹੋਈ ਆ ਵੀ ਉਹਨਾਂ ਨੂੰ ਫੇਫੜਿਆਂ ਤੋਂ ਸਾਹ ਨਹੀਂ ਆ ਰਿਹਾ ਪੂਰੀ ਤਰ੍ਹਾਂ, ਫੇਫੜੇ ਜਾਮ ਹੋ ਰਹੇ ਆ। ਡਾਕਟਰਾਂ ਦੇ ਕਹਿਣ ਮੁਤਾਬਕ ਪਹਿਲਾਂ ਉਹਨਾਂ ਦੇ ਫੇਫੜੇ ਜਾਮ ਹੋਏ, ਫਿਰ ਉਹਨਾਂ ਦਾ ਹਾਰਟ ਬੰਦ ਹੋਇਆ, ਫਿਰ ਉਹਨਾਂ ਦੀ ਮੌਤ ਹੋਈ। ਸੋ ਇਸ ਕਰਕੇ ਉਹ ਕੁਦਰਤੀ ਨਹੀਂ ਸੀ, ਉਹ ਵੀ ਜਿਹੜਾ ਇਹਨਾਂ ਨੇ ਕਹਿਰ ਢਾਇਆ, ਜ਼ਬਰ ਢਾਇਆ ਤੇਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ, ਉਹਦੇ ਸਿੱਧੇ ਅਸਰ ਥੱਲੇ ਉਹ ਸ਼ਹਾਦਤਾਂ ਹੋਈਆਂ ਨੇ। ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਕਈ ਜਿਹੜੇ ਬੁੱਧੀਜੀਵੀ ਐ ਚੈਨਲਾਂ ਤੇ ਹੀ ਕੰਮ ਕਰਦੇ ਆ, ਇਕੱਲਾ ਹੋਰ ਫੀਲਡ 'ਚ ਨਹੀਂ ਆਉਂਦੇ, ਲੋਕਾਂ 'ਚ ਨਹੀਂ ਆਉਂਦੇ, ਉਹ ਕੁਛ ਪੜ੍ਹਦੇ ਨੇ ਤੇ ਉਦੋਂ ਬਾਅਦ ਫਿਰ ਉਹ ਚੈਨਲਾਂ ਤੇ ਬਹਿਸ ਕਰਦੇ ਨੇ। ਉਹ ਬੁੱਧੀਜੀਵੀ, ਕੁਛ ਇਹੋ ਜਿਹੇ ਬੁੱਧੀਜੀਵੀ ਵੀ ਹੈਗੇ ਆ, ਉਹਨਾਂ ਦੀ ਬੁੱਧੀ ਤੇ ਸਾਨੂੰ ਤਰਸ ਵੀ ਆ ਰਿਹਾ, ਦੁੱਖ ਵੀ ਹੋ ਰਿਹਾ, ਜਿਹੜੇ ਕੱਲ੍ਹ ਤੱਕ ਵੀ ਕਹਿ ਰਹੇ ਨੇ ਅਜੇ ਵੀ ਤੁਸੀਂ ਇੱਕ ਵਾਰੀ ਦੋਨਾਂ ਫੋਰਮਾਂ ਦੇ ਆਗੂਆਂ ਨੂੰ, ਲੀਡਰਸ਼ਿਪ ਨੂੰ ਕਹਿ ਰਹੇ ਨੇ ਵੀ ਤੁਸੀਂ ਇੱਕ ਵਾਰੀ ਮੋਰਚਾ ਮੁਲਤਵੀ ਕਰਕੇ ਵਾਪਸ ਆ ਜਾਓ, ਜਿਹੜੇ ਜਿਹੜੇ ਘਰਾਂ ਚੋਂ ਗਏ ਹੋ, ਜਿਹੜੇ ਜਿਹੜੇ ਪਿੰਡਾਂ ਚੋਂ ਗਏ ਹੋ, ਉਵੇਂ ਉਵੇਂ ਪਿੰਡਾਂ 'ਚ ਵਾਪਸ ਆ ਜਾਓ। ਇਹ ਗੱਲ ਕੱਲ੍ਹ ਤੱਕ ਵੀ ਕਹਿ ਰਹੇ ਨੇ ਵੀ ਉਦੋਂ ਬਾਅਦ ਅਸੀਂ ਮਹੂਰਤ ਕਰਾਂਗੇ, ਫੇਰ ਤੁਸੀਂ ਦੁਬਾਰੇ ਜਾਇਓ। ਉਹ ਮੈਂ ਬੁੱਧੀਜੀਵੀਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਘਰਾਂ ਚੋਂ ਸ਼ਹੀਦ ਨਹੀਂ ਹੋਏ, ਅਸੀਂ ਆਗੂ ਆ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਲੀਡਰਸ਼ਿਪ ਦੇ ਸੱਦੇ ਤੇ ਆ ਕੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਨੇ ਕਿਹਾ ਸੀ ਵੀ ਹੁਣੀ ਮੌਕਾ, ਸੁਨਹਿਰੀ ਮੌਕਾ, ਢੁਕਵਾਂ ਮੌਕਾ ਹੁਣੀ ਹੈ, ਆ ਜਾਓ ਕਿਸਾਨੋ, ਦਿੱਲੀ ਵੱਲ ਕੂਚ ਕਰ ਗਏ ਤੇਰਾਂ ਤਰੀਕ ਨੂੰ। ਉਹ ਸਾਡੇ ਸੱਦੇ ਤੇ ਆ ਕੇ ਪੁਲਿਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬਰੂਦ ਤੋਂ ਨਹੀਂ ਡਰੇ, ਉਹ ਭਿੜੇ ਆ ਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਕੀ ਜਵਾਬ ਦੇਵਾਂਗੇ? ਕਹਿ ਦਿਆਂਗੇ ਵੀ ਚਲੋ ਸ਼ਹੀਦ ਹੋ ਗਏ, ਆਪਾਂ ਘਰਾਂ ਨੂੰ ਚੱਲ ਗਏ। ਤੁਹਾਡੇ ਤੇ ਕੋਈ ਇਹੋ ਜਿਹਾ ਨੈਤਿਕ ਪ੍ਰੈਸ਼ਰ ਨਹੀਂ, ਤੁਹਾਡੇ ਤੇ ਕੋਈ ਮੋਰਲ ਪ੍ਰੈਸ਼ਰ ਹੈ ਨਹੀਂ ਇਹੋ ਜਿਹਾ, ਤਾਂ ਹੀ ਤੁਹਾਡੇ ਮੂੰਹਾਂ ਚੋਂ ਨਿਕਲਦੇ ਆ ਇਹ ਸ਼ਬਦ ਵੀ ਕਿਸਾਨੋ ਇੱਕ ਵਾਰੀ ਮੋਰਚਾ ਮੁਲਤਵੀ ਕਰ ਦਿਓ। ਪਤਾ ਨਹੀਂ ਉਹਨਾਂ ਦੀ ਕਿਹੜੀ ਜਿੱਤ ਹੋ ਜੂਗੀ ਮੋਰਚਾ ਮੁਲਤਵੀ ਕਰਵਾ ਕੇ। ਦੂਜੀ ਗੱਲ, ਉਹ ਹੁਣ ਨਹੀਂ ਕਹਿੰਦੇ, ਪਹਿਲਾਂ ਤੋਂ ਕਹਿੰਦੇ ਆ ਰਹੇ ਨੇ ਵੀ ਮਾਹੌਲ ਨਹੀਂ ਅਜੇ, ਹਜੇ ਲੋਕ ਉਵੇਂ ਮਾਹੌਲ 'ਚ, ਮੋਰਚੇ ਵਾਲੇ ਮਾਹੌਲ 'ਚ ਨਹੀਂ ਆਏ ਅਜੇ, ਪਹਿਲਾਂ ਮਾਹੌਲ ਬਣਾਓ। ਉਹ ਭਰਾਵੋ, ਤੇਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਬਾਕੀ ਮੋਰਚਿਆਂ ਨੂੰ, ਬਾਰਡਰਾਂ ਨੂੰ ਛੱਡ ਦਿਓ, ਡੱਬਵਾਲੀ ਛੱਡ ਦਿਓ, ਰਤਨਪੁਰਾ ਛੱਡ ਦਿਓ, ਦੋਨਾਂ ਬਾਰਡਰਾਂ ਤੇ ਸੀਆਈਡੀ ਦੀਆਂ ਰਿਪੋਰਟਾਂ ਨੇ, ਅਖਬਾਰਾਂ ਦੀਆਂ ਰਿਪੋਰਟਾਂ ਨੇ ਵੀ ਪੰਜਾਹ ਪੰਜਾਹ ਹਜ਼ਾਰ ਬੰਦਾ ਦੋਨਾਂ ਬਾਰਡਰਾਂ ਦੇ ਖਨੌਰੀ ਤੇ ਸ਼ੰਭੂ ਤੇ ਇਕੱਠਾ ਹੋਇਆ। ਇੱਕ ਲੱਖ ਬੰਦਾ ਪੰਜਾਬ ਦਾ, ਇੱਕ ਲੱਖ ਕਿਸਾਨ ਉਹ ਮਰਨ ਲਈ ਆ ਜਾਂਦਾ, ਭਿੜਨ ਲਈ ਆ ਜਾਂਦਾ ਵੀ ਅਸੀਂ ਹੁਣ ਨਹੀਂ ਮੁੜਨਾ, ਅਸੀਂ ਜੋ ਲੀਡਰਸ਼ਿਪ ਨੇ ਸੱਦਾ ਦਿੱਤਾ ਉੱਤੇ ਫੁੱਲ ਚੜਾਵਾਂਗੇ। ਫੇਰ ਤੁਸੀਂ ਕਿਵੇਂ ਕਹਿ ਦਿਓਗੇ ਵੀ ਮਾਹੌਲ ਨਹੀਂ, ਅਜੇ ਮੌਕਾ ਨਹੀਂ, ਅਜੇ ਸਮਾਂ ਨਹੀਂ, ਅਜੇ ਮਾਹੌਲ ਬਣਾਓ? ਸੋ ਭਰਾਵੋ, ਬਿਲਕੁਲ ਢੁਕਵਾਂ ਮੌਕਾ ਤੇ ਸ਼ੁਰੂ ਹੋਇਆ ਤੇ ਇਹਨਾਂ ਨੇ, ਸ਼ਹੀਦਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਦੱਸਤਾ ਵੀ ਹੁਣ ਮਰਨ ਮਗਰ ਮੁੜਨ ਦਾ ਮੌਕਾ ਨਹੀਂ ਰਿਹਾ। ਇੱਕ ਗੱਲ, ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਕੱਲ ਨੂੰ ਮੀਟਿੰਗ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ, ਦੂਜੀ ਮੀਟਿੰਗ ਉਹ ਤਾਂ ਆਪਣੀ ਐ ਸਮਝ ਲਓ ਛੇਵੀਂ ਮੀਟਿੰਗ ਹੋਊਗੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ। ਪਰ ਇਹ ਜਿਹੜਾ ਹੁਣ ਦੁਬਾਰੇ ਸਾਲ ਬਾਅਦ ਮੀਟਿੰਗਾਂ ਦਾ ਗੇੜ ਸ਼ੁਰੂ ਹੋਇਆ, ਇਹਦੀ ਇਹ ਦੂਜੀ ਮੀਟਿੰਗ ਹੈ। ਉਹ ਜੋ ਸਰਕਾਰ ਦੇ ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਬੋਲਿਆ, ਜਿਹੇ ਜੀ ਉਹਨਾਂ ਦੀ ਨੀਤ ਹੈ, ਜਿਹੇ ਜਿਹਾ ਉਹਨਾਂ ਦੀ ਨੀਤੀ ਹੈ, ਉਹਦੇ ਤੇ ਭਰਾਵੋ ਲੱਗਦਾ ਨਹੀਂ ਵੀ ਬਿਨਾਂ ਤੁਹਾਡੇ ਪ੍ਰੈਸ਼ਰ ਤੋਂ, ਬਿਨਾਂ ਲੋਕਾਂ ਦੇ ਦਬਾਅ ਤੋਂ, ਕੱਲੀ ਸਾਡੀਆਂ ਗੱਲਾਂ ਬਾਤਾਂ ਨਾਲ, ਸਾਡੇ ਪੱਖ ਰੱਖਣ ਦੇ ਨਾਲ ਸਰਕਾਰ ਮੰਨ ਜੂਗੀ। ਕਿਉਂ ਨਹੀਂ? ਕਿਹੜੀ ਗੱਲ ਚੋਂ ਲੱਗਦਾ, ਕਿਹੜਾ ਚਿੰਨ੍ਹ ਹੈ ਵੀ ਉਹਨਾਂ ਦੀ ਨੀਤ ਠੀਕ ਨਹੀਂ, ਉਹਨਾਂ ਦੀ ਨੀਤੀ ਠੀਕ ਨਹੀਂ? ਉਹ ਲੱਗਦਾ ਭਰਾਵੋ, ਜਿਹੜਾ ਦਿੱਲੀ ਵਾਲੀ ਮੀਟਿੰਗ ਦਾ ਅਸੀਂ ਮੰਗ ਕੀਤੀ ਸੀ ਪਹਿਲੇ ਦਿਨ, ਜਿੱਦੇ ਉਹ ਅਠਾਰਾਂ ਜਨਵਰੀ ਨੂੰ ਪਹਿਲਾ ਸੱਦਾ ਪੱਤਰ ਦੇ ਕੇ ਗਏ ਆ ਖਨੌਰੀ, ਖੇਤੀਬਾੜੀ ਕੇਂਦਰੀ ਖੇਤੀਬਾੜੀ ਮੰਤਰਾਲੇ ਦੇ ਜੁਆਇੰਟ ਸੈਕਟਰੀ ਸਮੇਤ ਤਿੰਨ ਅਧਿਕਾਰੀ ਆਏ ਨੇ, ਉਦੋਂ ਵੀ ਅਸੀਂ ਕਿਹਾ ਸੀ ਵੀ ਇਹ ਦੇਸ਼ ਦਾ ਅੰਦੋਲਨ ਹੈ, ਇਕੱਲੇ ਪੰਜਾਬ ਦਾ ਜਾਂ ਹਰਿਆਣੇ ਦਾ ਅੰਦੋਲਨ ਨਹੀਂ, ਮੰਗਾਂ ਦੇਸ਼ ਦੇ ਕਿਸਾਨਾਂ ਦੀਆਂ, ਅੱਸੀ ਕਰੋੜ ਕਿਸਾਨਾਂ ਦੀਆਂ। ਇਸ ਕਰਕੇ ਤੁਸੀਂ ਮੀਟਿੰਗ ਦਿੱਲੀ ਦਾ ਸਥਾਨ ਹੈ ਜਿਹੜਾ ਦਿੱਲੀ ਦਾ ਦਿਓ। ਉੱਥੇ ਉਹਨਾਂ ਨੇ ਇਹ ਕਹਿਤਾ ਸੀਗਾ ਵੀ ਆ ਬੈਠੇ ਨੇ ਸਾਰੇ ਆਗੂ, ਹੋਰ ਵੀ ਕਾਕਾ ਸਿੰਘ ਕੋਰੜਾ ਬੈਠਾ, ਅਭਿਮਨਿਊ ਘਾਟ ਜੀ ਬੈਠੇ ਨੇ, ਕਹਿਤਾ ਸੀਗਾ ਵੀ ਪਹਿਲੀ ਮੀਟਿੰਗ ਆਪਾਂ ਚੰਡੀਗੜ੍ਹ ਕਰ ਲਓ, ਉਦੋਂ ਅਗਲੀ ਮੀਟਿੰਗ ਦਿੱਲੀ ਹੀ ਕਰਾਂਗੇ। ਪਰ ਹੁਣ ਕੱਲ ਨੂੰ ਦਿੱਲੀ ਦੂਜੀ ਮੀਟਿੰਗ ਹੋ ਰਹੀ ਆ, ਉਹ ਵੀ ਚੰਡੀਗੜ੍ਹ ਹੋ ਰਹੀ ਹੈ। ਉਸ ਵਾਅਦੇ ਤੋਂ, ਅਠਾਰਾਂ ਤਰੀਕ ਵਾਲੇ ਵਾਅਦੇ ਤੋਂ ਉਹ ਫਿਰ ਗਏ ਇੱਕ ਵਾਰੀ। ਹੁਣ ਉਹਨਾਂ ਨੂੰ ਜਿਹੜਾ ਅਠਾਈ ਆਗੂਆਂ ਦਾ ਡੈਪੂਟੇਸ਼ਨ ਗੱਲਬਾਤ ਕਰਨ ਲਈ ਜਾ ਰਿਹਾ, ਉਹ ਤੋਂ ਵੀ ਡਰ ਲੱਗ ਰਿਹਾ। ਪਹਿਲਾਂ ਮੰਨ ਲਓ ਜਦੋਂ ਆਪਾਂ ਇੱਕੀ ਤਰੀਕ ਨੂੰ ਗਏ ਆ, ਠੀਕ ਆ, ਲੱਖ ਬੰਦਾ ਸੀ, ਉਹਦੇ ਡਰ ਗਏ। ਉਦੋਂ ਬਾਅਦ ਆਪਾਂ ਸੌ ਸੌ ਬੰਦਾ ਵੀ ਭੇਜਿਆ। ਜਦੋਂ ਨਵੰਬਰ ਤੋਂ ਬਾਅਦ ਦੂਜਾ ਫੇਸ ਸ਼ੁਰੂ ਹੋਇਆ, ਗੇੜ ਸ਼ੁਰੂ ਹੋਇਆ ਇਸ ਅੰਦੋਲਨ ਦਾ, ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬਿਠਾਇਆ ਨਵੰਬਰ ਦੇ ਵਿੱਚ, ਤੇ ਦੂਜੇ ਪਾਸੇ ਉਹਨਾਂ ਦਾ ਪਰਸੈਪਸ਼ਨ ਤੋੜਨ ਦੀ ਖਾਤਰ ਵੀ ਇਹ ਅੜੇ ਹੋਏ ਆ, ਟਰਾਲੀਆਂ ਲੈ ਕੇ ਆਉਣ ਨੂੰ ਤਿਆਰ ਹੈ, ਆਪਾਂ ਉਹਨਾਂ ਦੀ ਧਾਰਨਾ ਪਰਸੈਪਸ਼ਨ ਨੂੰ ਤੋੜਨ ਦੀ ਖਾਤਰ ਸੌ ਸੌ ਦਾ ਜਥਾ ਭੇਜਿਆ, ਇੱਕ ਸੌ ਇੱਕ ਦਾ। ਉਹ ਤੋਂ ਵੀ ਘਬਰਾਏ, ਉਹ ਤੋਂ ਵੀ ਉਹੀ ਗੋਲਾ ਬਰੂਦ ਸਿੱਟਿਆ ਜਿਹੜਾ ਕਿ ਇੱਕੀ ਫਰਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਸਿੱਟਿਆ ਸੀ। ਹੁਣ ਅਸੀਂ ਕਹਿੰਦੇ ਆ ਵੀ ਅਠਾਈ ਤੋਂ ਵੀ ਡਰ ਰਹੇ ਨੇ ਉਹ, ਵੀ ਜੇ ਅਠਾਈ ਦਿੱਲੀ 'ਚ ਆ ਗਏ ਤਾਂ ਸ਼ਾਇਦ ਪਤਾ ਨਹੀਂ ਕੀ ਹੋ ਜਾਊਗਾ। ਪਰ ਭਰਾਵੋ ਡਰ ਨਹੀਂ, ਇਹਦੇ ਪਿੱਛੇ ਉਹਨਾਂ ਦੀ ਮਾੜੀ ਨੀਤ ਇਹ ਹੈਗੀ ਆ ਵੀ ਉਹ ਇਹ ਬਣਾਉਣਾ ਚਾਹੁੰਦੇ ਆ ਵੀ ਦੋ ਸੂਬਿਆਂ ਦੇ ਅੰਦੋਲਨ ਹੈ, ਹਰਿਆਣੇ ਤੇ ਪੰਜਾਬ ਦਾ, ਬਾਕੀਆਂ ਦਾ ਕੋਈ ਤਾਲੁਕ ਨਹੀਂ। ਜੇ ਦਿੱਲੀ ਦੀ ਰਾਜਧਾਨੀ ਦੇ ਵਿੱਚ ਮੀਟਿੰਗ ਹੋਊ ਫਿਰ ਇਹ ਜਾਊਗਾ ਪ੍ਰਭਾਵ ਵੀ ਇਹ ਦੇਸ਼ ਦਾ ਅੰਦੋਲਨ ਹੈ। ਸੋ ਦੇਸ਼ ਦਾ ਅੰਦੋਲਨ ਨਾ ਦਿਸੇ, ਦੇਸ਼ ਦਾ ਅੰਦੋਲਨ ਨਾ ਲੱਗੇ, ਇਸ ਕਰਕੇ ਉਹ ਅੜੇ ਹੋਏ ਆ ਵੀ ਮੀਟਿੰਗ ਦਿੱਲੀ ਨਹੀਂ ਕਰਨੀ, ਮੀਟਿੰਗ ਚੰਡੀਗੜ੍ਹ ਕਰਨੀ ਹੈ। ਸੋ ਭਰਾਵੋ, ਜਿਹੜੇ ਹਾਕਮਾਂ ਦੇ ਹੁਕਮਰਾਨਾਂ ਦੇ ਇਹੋ ਜਿਹੇ ਇਰਾਦੇ ਹੋਣ, ਇਹੋ ਜਿਹੀਆਂ ਨੀਤਾਂ ਹੋਣ, ਉਹ ਛੇਤੀ ਕੀਤੇ ਹੱਥਾਂ ਬਾਝ ਕਰਾਰਿਆ ਬੈਰੀ ਮਿੱਤ ਨਾ ਹੋਏ। ਸਾਨੂੰ ਸਾਡੇ ਵੱਡ ਵਡੇਰਿਆਂ ਨੇ ਸਿਖਾਇਆ, ਉਹ ਮਿੰਟਾਂ ਕਰਿਆ ਤੋਂ ਭਰਾਵੋ ਨਹੀਂ ਮੰਨਣੇ, ਪ੍ਰੈਸ਼ਰ ਨਾਲ ਮੰਨਣਗੇ, ਦਬਾਅ ਨਾਲ ਮੰਨਣਗੇ, ਕਰਾਰੇ ਹੱਥਾਂ ਨਾਲ ਬੰਨਣਗੇ। ਤੇ ਇਹ ਅੱਜ ਵੀ ਦਿਸਣਾ ਚਾਹੀਦਾ। ਉਹ ਸਾਡੀ ਖਾਤਰ ਤਰਤਾਲੀ ਸ਼ਹੀਦ ਸ਼ੁਭਕਰਨ ਸਮੇਤ ਤਰਤਾਲੀ ਸਾਡੇ ਕਿਸਾਨਾਂ ਨੇ ਜਾਨਾਂ ਦੇ ਦਿੱਤੀਆਂ, ਆਗੂਆਂ ਨੇ ਜਾਨਾਂ ਦੇ ਦਿੱਤੀਆਂ ਸੀ, ਸ਼ਰਧਾਂਜਲੀ ਭੇਟ ਕਰਨ ਆਏ ਆ। ਸਟੇਟ ਸੈਕਟਰੀ ਨੇ ਕਹਿਤਾ ਵੀ ਤਿੰਨ ਵਜੇ ਸਮਾਪਤੀ ਕਰਨੀ ਹੈ। ਅਸੀਂ ਤਿੰਨ ਤੱਕਰ ਵੀ ਵੇਟ ਨਹੀਂ ਕਰ ਸਕਦੇ, ਤਿੰਨ ਵਜੇ ਤੱਕਰ ਵੀ। ਫਿਰ ਭਰਾਵੋ ਜੇ ਇਹ ਰਹਿਣਗੇ ਸਾਡਾ, ਫਿਰ ਐ ਸਮਝ ਲਓ ਵੀ ਮੋਦੀ ਅਮਿਤ ਸ਼ਾਹ ਵਰਗੇ ਸਾਡੇ ਮਾਮੇ ਦੇ ਪੁੱਤ ਨਹੀਂ ਕੋਈ ਲੱਗਦੇ ਆਗੂਆਂ ਦੇ, ਮਾਮੇ ਦੇ ਪੁੱਤ ਤਾਂ ਉਹ ਕਾਰਪੋਰੇਟ ਘਰਾਣਿਆਂ ਦੇ ਹੀ ਹੈ। ਜੇ ਫਿਰ।